ਜੈ ਸ਼੍ਰੀ ਰਾਮ ਜੀ। ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਇੱਕ ਮੈਮੋਰੰਡਮ ਦਿੱਤਾ ਗਿਆ ਹੈ, ਜਿਸ ਵਿੱਚ ਜੋ ਪਿਛਲੇ ਸਮੇਂ ਇੱਕ ਸਿੰਧੀ ਬੇਕਰੀ ਤੇ ਵੀਡੀਓ viral ਹੋ ਰਹੀ ਹੈ ਕਿ ਜਿਹੜੀ ਆ ਕੇਕ ਜੋ ਕਿ ਦਾਅਵਾ ਕਰਦੀ ਸੀ ਅਸੀਂ ਕਦੀ ਵੀ ਨਾਨ ਵੈਜ ਕੇਕ ਜਾਂ ਨਹੀਂ ਬਣਾਇਆ, ਹਮੇਸ਼ਾ ਸਾਡੀ ਵੈਸ਼ਨੋ ਬੇਕਰੀ ਹੈ, ਉੱਥੇ ਅੰਡੇ ਦੀ ਟਰੇ ਜਾਣਾ, ਤੇ ਉਸ ਤੋਂ ਬਾਅਦ ਉਹਨਾਂ ਦਾ ਆਪ ਮੰਨਣਾ ਕਿ ਕਿਸੇ ਅਸੀਂ ਆਰਡਰ ਤੇ ਬਣਾ ਦਿੰਦੇ ਹਾਂ। ਇਹ ਤੋਂ ਸਾਫ਼ ਜ਼ਾਹਿਰ ਹੋ ਰਿਹਾ ਕਿ ਇਹ ਲੋਕਾਂ ਦੀ ਭਾਵਨਾ ਨੂੰ ਠੇਸ ਪਹੁੰਚਾ ਰਹੇ ਹੈ। ਤੇ ਨਾਲ ਹੀ ਆਉਣ ਵਾਲੇ ਦਿਨਾਂ 'ਚ ਜਿਹੜੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਆ ਰਹੀ ਹੈ, ਉਹਦੇ ਉਪਲਕਸ਼ 'ਚ ਜਿਹੜੇ ਅ, ਕੇਕ ਬਣਾਉਂਦੇ ਨੇ, ਮਟਕੀ ਵਾਲਾ ਕੇਕ ਜਾਂ ਕੁਛ, ਉਹ ਪ- ਪੂਰਨ ਤੌਰ ਤੇ ਪਿਓਰ ਵੈਜ ਹੋਣਾ ਚਾਹੀਦਾ, ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ।
ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਅਸੀਂ ਸਾ- ਤਮਾਮ ਬੇਕਰੀ ਦੇ ਜਿਹੜੇ ਅੰਡਾ ਯੂਜ਼ ਕਰਦੇ ਆ, ਉਹਨਾਂ ਨੂੰ ਚੈਕਿੰਗ ਕੀਤੀ ਜਾਵੇ ਕਿ ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਨਮ ਅਸ਼ਟਮੀ ਤੇ ਸਾਡੇ ਨਵਰਾਤਰੇ ਆ ਰਹੇ ਆ ਤੇ ਸਾਡੇ ਧਰਮ ਦੇ ਖਿਲਾਫ ਕੋਈ ਵੀ ਕਿਸੇ ਦਾ ਧਰਮ ਭ੍ਰਸ਼ਟ ਨਾ ਹੋਵੇ।
ਛੋਟੀਆਂ ਵੱਡੀਆਂ ਸਾਰੀਆਂ ਬੇਕਰੀਆਂ ਤੋਂ?
ਸਾਰਿਆਂ ਤੇ ਸਾਰਿਆਂ ਤੇ ਹੀ ਕਿਹਾ ਜੀ। ਇੱਕ ਖਾਸ ਤੌਰ ਤੇ ਲੁਧਿਆਣੇ 'ਚ ਬੜੀ ਮਸ਼ਹੂਰ ਬੇਕਰੀ ਹੈ ਸਿੰਧੀ ਬੇਕਰੀ, ਉਹ ਆਪਣੇ ਆਪ ਨੂੰ ਦਾਅਵਾ ਕਰਦੀ ਸੀਗੀ ਕਿ ਅਸੀਂ ਪਿਓਰ ਵੈਜ ਦਿੰਦੇ ਆ। ਅੱਜ ਤੋਂ ਪੱਚੀ ਸਾਲ ਪਹਿਲਾਂ ਜਦੋਂ ਅ, ਪੱਚੀ ਸਾਲ ਹੋ ਗਏ ਸੀਗੇ, ਅੱਜ ਜੇ ਫੜਿਆ ਗਿਆ ਅੰਡੇ ਦੀਆਂ ਟਰੇਆਂ ਤੇ ਅੱਜ ਉਹ ਆਪਣੇ ਆਪ ਨੂੰ ਕਹਿ ਰਹੀ ਕਿ ਅਸੀਂ ਅੰਡਾ ਵਰਤਦੇ ਆ। ਤੇ ਤੁਸੀਂ ਹਿਸਾਬ ਲਾਓ ਕਿ ਪੱਚੀ ਸਾਲ ਜਿਹੜਾ ਅੰਡਾ, ਜਿਹੜਾ ਆਪਣੇ ਆਪ ਨੂੰ ਸ਼ੁੱਧ ਵੈਸ਼ਨੋ ਕਹਿ ਕੇ ਇਹਨਾਂ ਤੋਂ ਖਾਂਦਾ ਰਿਹਾ, ਤੇ ਉਹਦੇ ਮਨ ਦੇ ਵਿੱਚ ਕੀ ਠੇਸ ਪਹੁੰਚੀ ਹੋਣੀ ਹੈ।
ਡੀਸੀ ਸਾਹਿਬ ਨੂੰ ਮਿਲੇ, ਹੋਰ ਕਿਹਨਾਂ ਨੂੰ ਮਿਲੋਗੇ ਜੇ ਫੂਡ ਫੂਡ ਵਾਲੇ ਜਿਹੜੇ?
ਦੇਖੋ ਜੀ, ਹਾਂ ਹਾਂਜੀ, ਸਿਵਲ ਸਰਜਨ ਨੂੰ ਮਿਲਾਂਗੇ। ਉਸ ਤੋਂ ਬਾਅਦ ਚਾ- ਅ, ਚਾਰ ਦਿਨ ਦਾ ਅਸੀਂ ਕਿਹਾ ਵਾ, ਚਾਰ ਦਿਨ ਬਾਅਦ ਜਿੱਦਾਂ ਵੀ ਸਾਡੇ punjab ਪ੍ਰਧਾਨ ਯੋਗਰਾਜ ਸ਼ਰਮਾ ਜੀ ਕਹਿਣਗੇ, ਉਸ ਹਿਸਾਬ ਨਾਲ ਅਸੀਂ ਅਗਲੀ ਰਣਨੀਤੀ ਤਿਆਰ ਕਰਾਂਗੇ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮੰਗ ਪੱਤਰ?
ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਲੁਧਿਆਣਾ ਇਕਾਈ ਵੱਲੋਂ, ਸਾਰੀ ਸਾਡੀ ਲੀਡਰਸ਼ਿਪ ਵੱਲੋਂ ਮਾਨਯੋਗ ਡੀਸੀ ਸਾਹਿਬ ਨੂੰ ਇੱਕ ਸ਼ਿਕਾਇਤ ਸੌਂਪੀ ਗਈ ਹੈ। ਸ਼ਿਕਾਇਤ ਲੁਧਿਆਣੇ ਦੀ ਸਿੰਧੀ ਬੇਕਰੀ ਦੇ ਮਾਲਕਾਂ ਦੇ ਖਿਲਾਫ, ਜਿਹੜੀ ਬਹੁਤ ਲੰਬੇ ਅਰਸੇ ਤੋਂ ਲੁਧਿਆਣੇ ਬੇਕਰੀ ਸੰ- ਸੰਚਾਲਨ ਕਰ ਰਹੇ ਹੈ। ਲੇਕਿਨ ਬੜੀ ਅਫਸੋਸਜਨਕ ਗੱਲ ਪਿਛਲੇ ਦਿਨੀ ਪਤਾ ਲੱਗੀ, ਜਦੋਂ ਇੱਕ ਵੀਡੀਓ ਸੋਸ਼ਲ ਨੈਟਵਰਕ ਤੇ ਇੱਕ ਜਾਗਰੂਕ ਇਨਸਾਨ ਵੱਲੋਂ ਉਹ viral ਕੀਤੀ ਗਈ, ਜਿਹਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਅੰਡੇ ਦੀਆਂ ਟਰੇਆਂ ਜਿਹੜੀਆਂ ਉਹ ਇਸ ਬੇਕਰੀ 'ਚ ਦਾਖਲ ਹੋਈ ਹੈ। ਕਿਉਂਕਿ ਲੰਬੇ ਅਰਸੇ ਤੋਂ ਇਹ ਲੋਕ ਜਿਹੜੇ ਆ, ਬੇਕਰੀ ਦੇ ਮਾਲਕ ਨੇ, ਉਹ ਸ਼ੁੱਧ ਸ਼ਾਕਾਹਾਰੀ, ਪਿਓਰ ਵੈਜੀਟੇਰੀਅਨ ਜਿਹੜੀਆਂ ਲੋਕਾਂ ਨੂੰ ਸਮਾਨ ਪ੍ਰੋਵਾਈਡ ਕਰਾਉਣ ਦਾ ਦਾਅਵਾ ਕਰਦੇ ਆਏ ਆ, ਲੇਕਿਨ ਉਹ ਦਾਅਵਾ ਬਿਲਕੁਲ ਖੋਖਲਾ ਤੇ ਫੇਲ ਸਾਬਤ ਹੋਇਆ। ਅੱਜ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ, ਲੋਕਾਂ ਦੇ ਨਾਲ ਧੋਖਾ ਕਰਨ ਦੀ, ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਣ ਦੀ, ਔਰ ਦੂਸਰਾ ਉਹਨਾਂ ਦਾ ਜਿਹੜਾ ਲਾਇਸੈਂਸ ਹੈ ਉਹ ਰੱਦ ਕਰਨ ਦੀ ਮੰਗ ਕਰਨ ਨੂੰ ਲੈ ਕੇ ਅਸੀਂ ਸ਼ਿਕਾਇਤ ਸੌਂਪੀ ਹੈ। ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਲਦ ਕੋਈ ਇਹਨਾਂ 'ਤੇ ਕਾਰਵਾਈ ਕਰੇਗਾ। ਦੂਸਰਾ ਅਸੀਂ ਇੱਕ ਮੰਗ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਹੈ, ਬਹੁਤ ਸਾਰੀਆਂ ਬੇਕਰੀਆਂ ਦੇ ਵਿੱਚ ਕੇਕ ਤਿਆਰ ਕੀਤੇ ਜਾਂਦੇ ਆ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਜਨਮ ਅਸ਼ਟਮੀ ਤੇ, ਕਾਨ੍ਹਾ ਜੀ ਦੇ, ਮਟਕੀ ਦੇ, ਬਾਂਸੁਰੀ ਦੇ। ਉਹਨਾਂ ਕੇਕ ਦੇ ਵਿੱਚ ਤੋਂ ਲੈ ਕੇ ਅਸੀਂ ਅੱਜ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਤਮਾਮ ਬੇਕਰੀ ਸੰਚਾਲਕਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਣੇ ਚਾਹੀਦੇ ਵੀ ਕੋਈ ਵੀ ਬੇਕਰੀ ਵਾਲਾ ਇਹ ਅੰਡਾ ਨਾ ਪ੍ਰਯੋਗ ਕਰੇ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜੁੜਦੀਆਂ। ਜੇ ਲੋਕਾਂ ਦੀਆਂ ਭਾਵਨਾਵਾਂ ਹੱਥ ਹੁੰਦੀਆਂ ਤਾਂ ਬਣਦੀ ਕਾਨੂੰਨੀ ਕਾਰਵਾਈ ਦਾ ਵੀ ਅਸੀਂ ਮੰਗ ਕੀਤੀ ਹੈ, ਕੀਤੀ ਜਾਏਗੀ। ਔਰ ਅਸੀਂ ਆਪਣੇ ਪੱਧਰ ਤੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਜਦੋਂ ਕੋਈ ਕੇਕ ਇਸ ਤਰ੍ਹਾਂ ਬਣਵਾਉਂਦੇ ਹੋ ਕਿਸੇ ਧਾਰਮਿਕ ਉਤਸਵ ਤੇ, ਤਾਂ ਜ਼ਰੂਰ ਇਸ ਗੱਲ ਨੂੰ ਯਕੀਨੀ ਦੁਕਾਨਦਾਰ ਤੋਂ ਲਿਖਤ ਤੌਰ ਤੇ ਲਵੋ ਕਿ ਬਿਲਕੁਲ ਐਗਲੈਸ ਹੋਵੇ, ਔਰ ਇਹਦੀ ਚੈਕਿੰਗ ਜ਼ਰੂਰ ਕਰਵਾਵਾਂਗੇ ਇਸ ਵਾਰ। ਜਿੰਨੇ ਵੀ ਕੇਕ ਇਹ ਬਣਾਉਂਦੇ ਆ ਬੇਕਰੀਆਂ ਵਾਲੇ, ਇਹ ਅਸੀਂ ਆਪਦੀ ਟੀਮ ਦੀ ਡਿਊਟੀ ਲਗਾ ਕੇ ਇਹ ਕੇਕ ਖਰੀਦ ਕੇ ਅਸੀਂ ਚੈਕਿੰਗ ਕਰਵਾਵਾਂਗੇ। ਜੇ ਕਿਸੇ ਕੇਕ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਕੋਈ ਐਸਾ ਪਰਬ ਦੇ ਜਾਂ ਹੋਰ ਧਾਰਮਿਕ ਉਤਸਵ ਦੇ ਕੇਕ 'ਚ ਜੇ ਅੰਡਾ ਪਾਇਆ ਜਾਂਦਾ ਤਾਂ ਕਾਨੂੰਨੀ ਕਾਰਵਾਈ ਜ਼ਰੂਰ ਕਰਵਾਵਾਂਗੇ।
ਕੀ ਆਸ਼ਵਾਸਨ ਦਿੱਤਾ ਉਹਨਾਂ ਜਦੋਂ
ਸਾਨੂੰ ਅੱਜ ਡੀਸੀ ਸਾਹਿਬ ਦੀ ਕਿਉਂਕਿ ਵੀਡੀਓ ਕਾਨਫਰੈਂਸਿੰਗ ਚੱਲ ਰਹੀ ਸੀ, ਸਾਨੂੰ ਮਾਨਯੋਗ ਸੁਪਰਡੈਂਟ ਜੋ ਯਸ਼ਪਾਲ ਸ਼ਰਮਾ ਜੀ ਨੇ, ਉਹਨਾਂ ਨੇ ਸਾਡੀਆਂ ਤਮਾਮ ਮੰਗਾਂ ਨੂੰ ਬਿਲਕੁਲ ਜਾਇਜ਼ ਦੱਸਦੇ ਹੋਏ ਆਸ਼ਵਾਸਨ ਦਿੱਤਾ ਹੈ ਕਿ ਇਹਨਾਂ ਮੰਗਾਂ ਦੇ ਉੱਪਰ ਠੋਸ ਕਾਰਵਾਈ ਹੋਏਗੀ, ਔਰ ਸਿੰਧੀ ਬੇਕਰੀ ਵਾਲਿਆਂ ਦੇ ਖਿਲਾਫ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ ਉਹ ਵੀ ਜਲਦ ਅਮਲ ਲਿਆਉਣ ਲਈ ਮਾਨਯੋਗ ਪੁਲਿਸ ਪ੍ਰਸ਼ਾਸਨ ਦੁਆਰਾ ਰੁਖ ਵੀ ਕੀਤਾ ਜਾਊਗਾ, ਕਿਉਂਕਿ ਕਿਸੇ ਨੂੰ ਵੀ ਇਹ ਅਧਿਕਾਰ ਨਹੀਂ ਹੈ ਕਿ ਤੁਸੀਂ ਧੋਖਾ ਰੱਖ ਕੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡੋ, ਲੋਕਾਂ ਦੇ ਨਾਲ ਧੋਖਾਧੜੀ ਕਰੋ।
ਇਸ ਬਾਰੇ ਸਿਵਲ ਸਰਜਨ ਜੀ ਨਾਲ ਵੀ ਮੀਟਿੰਗ ਕਰੋਗੇ?
ਬਿਲਕੁਲ ਜੀ, ਆਉਣ ਵਾਲੇ ਸਮੇਂ ਦੇ ਵਿੱਚ ਹੈਲਥ ਡਿਪਾਰਟਮੈਂਟ ਨੂੰ, ਫੂਡ ਡਿਪਾਰਟਮੈਂਟ ਨੂੰ ਔਰ ਸਿਵਲ ਸਰਜਨ ਸਾਹਿਬ ਨੂੰ ਮਿਲ ਕੇ ਇਹ ਤਮਾਮ ਗੱਲਾਂ ਯਕੀਨੀ ਬਣਾਈਆਂ ਜਾਣਗੀਆਂ, ਕਿਉਂਕਿ ਇਹ ਕਿਤੇ ਨਾ ਕਿਤੇ ਕੁਤਾਹੀ ਹੈ। ਕਿਉਂਕਿ ਸਾਡੇ ਕਈ ਲੋਕ ਸਾਨੂੰ ਕਹਿੰਦੇ ਨੇ ਵੀ ਤੁਸੀਂ ਠੇਕਾ ਲਿਆ, ਕਈ ਲੋਕ ਸਾਡੇ ਤੇ ਸਵਾਲ ਚੁੱਕਦੇ ਆ, ਲੇਕਿਨ ਇਹ ਸਹੀ ਠੇਕਾ ਪ੍ਰਸ਼ਾਸਨ ਦਾ ਹੈ, ਪ੍ਰਸ਼ਾਸਨ ਦੇ ਅਦਾਰੇ ਨੇ, ਸਿਵਲ ਸਰਜਨ ਜੀ ਵੀ ਤੁਸੀਂ ਨਾਂ ਲਿਆ ਜਾਂ ਹੋਰ ਫੂਡ ਡਿਪਾਰਟਮੈਂਟ, ਉਹਨਾਂ ਦੇ ਅਦਾਰੇ ਨੇ। ਅੱਜ ਤੱਕ ਰੇਡਾਂ ਕਿਉਂ ਨਹੀਂ ਹੋਈਆਂ? ਜਦੋਂ ਆਉਣ ਵਾਲੇ ਦਿਨਾਂ 'ਚ ਤਿਉਹਾਰ ਸ਼ੁਰੂ ਹੋ ਜਾਂਦੇ ਆ, ਨਵਰਾਤਰੇ ਨੇ, ਦੀਵਾਲੀ ਹੈ, ਇਸ ਤਮਾਮ ਤਿਉਹਾਰਾਂ ਤੋਂ ਪਹਿਲਾਂ ਰੂਟੀਨ ਚੈਕਿੰਗ ਕਿਉਂ ਨਹੀਂ ਕੀਤੀ ਜਾਂਦੀ? ਇਹਨਾਂ ਲੋਕਾਂ ਦੇ ਨੱਥ ਪਾਉਣ ਲਈ ਕੋਈ ਪ੍ਰਯਾਸ ਕਿਉਂ ਨਹੀਂ ਕੀਤੇ ਜਾਂਦੇ?
ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਤਿਉਹਾਰ ਦੇ ਨੇੜੇ ਤੇੜੇ ਹੀ ਆ ਕੇ ਬਸ ਖਾਣਾ ਪੂਰਤੀ ਕਰਦੇ?
ਬਿਲਕੁਲ ਇਹ ਲੋਕਾਂ ਦੀਆਂ ਬਿਲਕੁਲ ਇਹ ਸਿਰਫ ਫਾਰਮੈਲਿਟੀ ਖਾਨਾ ਪੂਰਤੀ ਹੁੰਦੀ ਹੈ। ਰੂਟੀਨ ਚੈਕਿੰਗ ਕਰਨ ਲਈ ਏਸੀ ਦਫ਼ਤਰਾਂ 'ਚ ਬੈਠਣ ਦੀ ਤਨਖਾਹ ਨਹੀਂ ਤੁਹਾਨੂੰ ਸਰਕਾਰ ਦਿੰਦੀ। ਜਿਹੜੇ ਵੱਡੇ ਅਧਿਕਾਰੀ ਨੇ, ਜਿਨ੍ਹਾਂ ਦੀ ਡਿਊਟੀ ਹੈ, ਉਹਨਾਂ ਦੀ ਇਹ ਮੁੱਢਲਾ ਫਰਜ਼ ਬਣਦਾ ਕਿ ਰੂਟੀਨ ਦੇ ਵਿੱਚ ਚੈਕਿੰਗ ਕਰਨ। ਦੂਸਰਾ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤਿਉਹਾਰ ਆ ਰਹੇ ਆ, ਕਿਉਂਕਿ ਲੋਕਾਂ ਦੀ ਸਿਹਤ ਨਾਲ ਜੁੜਿਆ ਮਸਲਾ, ਲੋਕਾਂ ਦੀ ਸਿਹਤ ਤੋਂ ਉੱਤੇ ਕੁਛ ਨਹੀਂ, ਲੋਕਾਂ ਦੀ ਜਾਨ ਤੋਂ ਉੱਤੇ ਕੁਛ ਨਹੀਂ, ਔਰ ਇਸ ਮੁੱਦੇ ਨੂੰ ਲੈ ਕੇ ਸ਼ਿਵ ਸੈਨਾ ਪੂਰੀ ਗੰਭੀਰ ਹੈ। ਅਸੀਂ ਪਿਛਲੇ ਕੁਝ ਦਿਨ ਪਹਿਲਾਂ ਬਿਰਿਆਨੀ ਵਾਲੇ ਮੁੱਦੇ ਤੇ ਵੀ ਅਸੀਂ ਮਾਨਯੋਗ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ, ਔਰ ਆਉਣ ਵਾਲੇ ਦਿਨਾਂ 'ਚ ਹੋਰ ਵੀ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਲੈ ਕੇ ਆਪਾਂ ਜਿਹੜਾ ਪ੍ਰਸ਼ਾਸਨ ਦੇ ਧਿਆਨ 'ਚ ਲਿਆਵਾਂਗੇ, ਔਰ ਜੋ ਨੀਤੀ ਤੈਅ ਕਰਨੀ ਹੋਏਗੀ ਉਹ ਕਰਕੇ ਵੱਡਾ ਸੰਘਰਸ਼ ਵੀ ਉਲੀਕਾਂਗੇ।
ਸਰ, ਕਿੰਨੀ ਦੇਰ ਦਾ ਵੇਟ ਕਰੋਗੇ ਐਕਸ਼ਨ ਵਾਸਤੇ ਇਹਨਾਂ ਦੇ? ਉਸ ਤੋਂ ਵੱਡੀ ਕਾਰਵਾਈ।
ਦੇਖੋ ਜੀ, ਕੁਛ ਸਮਾਂ ਦਿੱਤਾ, ਅੱਜ ਜਿਵੇਂ ਮੰਗ ਪੱਤਰ ਦੇ ਕੇ ਆਪਦਾ ਫਰਜ਼ ਨਿਭਾਇਆ, ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਵੱਡੇ ਸੰਘਰਸ਼ ਦੀ ਵੀ ਤਿਆਰੀ ਕਰਾਂਗੇ।
ਹਾਂਜੀ।
ਜੇ ਕੋਈ ਧਰਨਾ, ਮੁਜ਼ਾਹਰਾ, ਪ੍ਰਦਰਸ਼ਨ ਕਰਨਾ ਪਿਆ ਤੇ ਉਹ ਤੋਂ ਪਿੱਛੇ ਨਹੀਂ ਹਟਾਂਗੇ।
ਠੀਕ।